7 ਭਾਦੋਂ ਨੂੰ ਗੱਡੀ ਨਾ ਫਿਰੋਜ਼ਪੁਰ ਕੱਟ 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 ਕਰਕੇ ਉਹਨਾਂ ਨੇ ਮੁਸਲਿਆਂ ਨੇ ਤੋੜਤੀ।
ਅੱਛਾ, ਜਿਹੜੀ ਪਹਿਲੀ ਗੱਡੀ ਉਹਨਾਂ ਨੇ ਤੋਰੀ ਸੀ।
ਹਾਂ, ਕਿਸੇ ਦਾ ਮੰਮਾ ਵੜਤਾ ਬੁੜੀ ਦਾ, ਕਿਸੇ ਦਾ ਜਵਾਕ ਦੀ ਲੱਤ ਵੜਤੀ, ਕਿਸੇ ਦਾ ਐਂ ਕਰਤਾ। ਉਹਨਾਂ ਨੇ ਫਿਰੋਜ਼ਪੁਰ ਜਦੋਂ ਗੱਡੀ ਤੋੜਤੀ ਤੇ ਉਧਰੋਂ ਮੰਡੀ ਲੱਗੀ ਸੀ ਰਾਮਪੁਰੇ ਦੀ। ਇੱਥੋਂ ਕੋਈ ਕੱਚੇ ਬੱਚੇ ਜਿਹੜੇ ਲੈ ਕੇ ਗਏ ਸੀ, ਉਦੋਂ ਮੱਝਾਂ ਤਾਂ ਹੁੰਦੀਆਂ ਸੀ ਘੱਟ, ਮੁਸਲਮਾਨ ਜਿਹੜੇ ਲੈ ਕੇ ਗਏ ਸੀ ਮੱਝਾਂ, ਉਹਨਾਂ ਨੂੰ ਆਖਿਆ ਬਾਈ ਗੱਲ ਸੁਣ ਤੂੰ ਭਰਾਵਾ, ਕਤਲੇਆਮ ਚੱਲ ਪਿਆ ਸ਼ੁਰੂ, ਕੱਟ ਵਾਢੀ ਹੋਰ ਚੱਲ ਪਈ, ਠੀਕ ਹੈ, ਤੂੰ ਪਿੰਡ ਜਾਣ ਦੀ ਕੋਸ਼ਿਸ਼ ਕਰੇ ਨਾ ਹੋਵੇ ਤੂੰ ਰਾਹ 'ਚ ਹੀ ਮਾਰਿਆ ਜਾਵੇਂ। ਹਾਂਜੀ, ਉਹ 13-20 ਬੰਦਾ ਉਹਨਾਂ ਨੇ ਇਕੱਠਾ ਕਰਿਆ ਗੱਡੀ ਦਾ, ਮੈਂ ਆ ਜਾ ਕੇ ਸਾਡੇ ਸ਼ੇਰਗੜ੍ਹ ਦਾ ਸਟੇਸ਼ਨ ਆ ਨੇੜੇ, ਤੇ ਉਹਨਾਂ ਨੇ ਕੀ ਕਰਿਆ, ਬਸ ਉੱਥੇ ਲਗਾੜੇ ਸੀਗੇ ਲਗਾਏ ਤੇ ਉਹ ਲਗਾੜਿਆਂ ਨੂੰ ਕੱਢ ਕੇ ਬਸ ਮਾਰੀ ਗਏ, ਕੱਢ ਕੇ ਮਾਰੀ ਗਏ। ਇੱਥੇ ਮੇਰੇ ਹਿਸਾਬ ਨਾਲ ਇੱਥੇ ਮਾਰਿਆ ਗੰਡਾਸਾ, ਧਾਰ ਪਵੇ ਲਹੂ ਦੀ, ਬੱਲੇ ਪੱਟੀ ਭੈਣ ਤੈਨੂੰ ਪਾਕਿਸਤਾਨ ਛੱਡ ਕੇ ਅਜੇ ਬਸ ਕਾਹਲੀ ਪੱਟੀ ਉੱਥੇ ਨਹੀਂ ਚ ਲਿਆ ਕੇ ਮਾਰਤੇ ਚੱਕ ਤੇ।
ਤੇ ਜਿਹੜੇ ਉਹਨਾਂ ਦਾ ਔਰਤਾਂ ਸੀਗੀਆਂ, ਬੁੜੀਆਂ ਦਾ ਉਹਨਾਂ ਦਾ ਕੀ?
ਨਾਲ ਹੀ ਔਰਤਾਂ ਚਾਹੀਦੀਆਂ ਸੀ ਸਭ
ਸਭ ਮਾਰਤੀਆਂ ਬਾਈ ਉਹਨਾਂ।
ਜਗੇ ਉਹਨਾਂ ਨੇ ਦੋ ਚਾਰ ਬੰਦੇ ਵੀ ਮਾਰੇ ਹਾਂ, ਮੁਸਲਮਾਨਾਂ ਨੂੰ।
ਮੁਸਲਮਾਨਾਂ ਨੇ। ਕਿੰਨੇ ਕੁ ਪਿੰਡ 'ਚ ਘਰ ਸੀਗੇ ਮੁਸਲਮਾਨਾਂ ਦੇ ਉਦੋਂ?
ਮੁਸਲਮਾਨਾਂ ਦੇ ਘਰ ਬਹੁਤ ਸੀ ਜੀ, 200-250 ਘਰ ਸੀ, ਘਰ ਬਹੁਤ ਸੀ।
ਤੇ ਫਿਰ ਉਹਨਾਂ 'ਚੋਂ 200-250 'ਚੋਂ ਕਿੰਨੇ ਕੁ ਬੰਦੇ ਮਾਰੇ ਗਏ?
ਜ਼ਿਆਦਾਤਰ ਮਾਰਤੇ।
ਬਾਕੀ ਜ਼ਿਆਦਾਤਰ ਮਾਰੇ ਹੀ ਗਏ।
ਬਸ ਹੋ ਗਿਆ ਸਾਰਾ ਨਹੀਂ, ਨਹੀਂ ਸਾਰੇ 10-20 ਕੁ ਸੀ ਇੰਨੇ ਸਾਰੇ ਤਾਂ ਬੰਦੇ ਦਾ ਮੰਨਦੇ ਸੀ ਪਾਪ, ਬੰਦੇ ਦਾ ਪਾਪ ਵੀ ਉਦੋਂ ਮੰਨਦੇ ਸੀ, ਹੁਣ ਨਹੀਂ ਮੰਨਦਾ ਕੋਈ।
ਨਹੀਂ, ਸਾਰਾ ਪਿੰਡ ਹੀ ਮਾਰਨ ਤੇ ਹੋ ਗਿਆ ਸੀ ਤੇ ਥੋੜੇ ਮੋਟੇ ਲੋਟੂ ਸੀਗੇ ਦੋ ਚਾਰ ਮੁੰਡੇ।
ਪਾਕਿਸਤਾਨ 'ਚ ਵੀ ਲੋਕ ਮਾਰਨ ਲੱਗ ਗਏ ਸੀ ਉਧਰ ਕਈ ਨਾ, ਉਧਰੋਂ ਗੱਡੇ ਇੱਥੇ ਗੁਲਾਬੋ ਕੀ ਮੰਡੀ ਸਾਡੀ ਸਕੀਰੀ ਵਾਲੇ ਆਏ ਸੀ, ਉਹਨਾਂ ਦੇ ਭੈਣ ਦੇ ਨੇ ਬਲਦ ਮਾਰਤੇ ਮੁਸਲਮਾਨਾਂ ਨੇ। ਲੈ ਉਹਨਾਂ ਨੇ ਗੱਡੇ ਮਗਰ ਗੱਡਾ ਬੰਨ੍ਹ ਕੇ ਲਿਆਂਦਾ, ਉਹਨਾਂ ਨੇ ਕਿਹੜਾ ਕਸਰ ਛੱਡੀ ਆ ਕੋਈ।
ਅੱਛਾ, ਉਧਰੋਂ ਪਹਿਲਾਂ ਸ਼ੁਰੂ ਹੋਇਆ ਫਿਰ ਇੱਧਰ
ਹਾਂ, ਉਧਰੋਂ ਸ਼ੁਰੂ ਉੱਥੋਂ ਹੋਇਆ। ਨਾ ਨਾ ਨਾ, ਪੁਲਿਸ ਤਾਂ ਐਂ ਨਹੀਂ ਦੇਖੀ ਵੀ ਕਿੱਥੇ ਰਹਿੰਦੀ ਹੈ ਕਿੱਥੇ ਕਰਦੀ ਹੈ, ਪੁਲਿਸ ਦਾ ਤਾਂ ਕੋਈ ਇਖਤਿਆਰ ਹੀ ਨਹੀਂ ਹੋਇਆ।
ਜਿਹਦੇ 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 ਲੋਟ ਆਇਆ।
ਨਾ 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 ਨਾ, ਇਹ ਘੱਟ ਤੋਂ ਘੱਟ ਵੀ ਮਹੀਨੇ ਤੋਂ ਵੱਧ ਚੱਲਿਆ ਜੀ।
ਕਿੰਨੇ ਦਿਨ ਚੱਲਿਆ ਫਿਰ ਇਹ ਵੱਢ ਟੁੱਕ? ਤੇ ਫਿਰ ਜਿਹੜੀਆਂ ਉਹਨਾਂ ਦੀ ਜ਼ਮੀਨਾਂ ਸੀਗੀਆਂ ਜਿਹੜੀਆਂ ਉਦੋਂ, ਤੇ ਫਿਰ ਉਹ ਫਿਰ
ਉਹ ਨਿਲਾਮ ਕਰਤੀਆਂ ਸੀ ਇੱਥੇ।
ਮਤਲਬ ਕਿ ਜਿਹੜੇ ਉਹ
ਹਾਂ, ਮਗਰੋਂ ਮਰੱਬਾਬੰਦੀ ਹੋਈ ਉਦੋਂ ਨਾ ਨਿਲਾਮ ਕਰਤੀ ਸੀ।
ਬਾਅਦ ਚ ਮਰੱਬਾ ਬੰਦੀ ਹੋਈ ਨਾ, ਖਾਤੇ ਚ ਪੈ ਗਈ।
ਆਜ਼ਾਦੀ ਨਹੀਂ ਜੀ, ਬਰਬਾਦੀ ਵਾਲੀ ਗੱਲ ਹੀ ਹੋ ਗਈ। ਯਾਨੀ ਸਹੀ ਪੁੱਛਦੇ ਹੋ ਤਾਂ ਆਜ਼ਾਦੀ ਕਿਹੜੀ ਹੋਈ?
ਹਾਂ, ਰੌਲਾ ਬਰਬਾਦੀ ਸੀ, ਕਿਉਂਕਿ ਲੋਕਾਂ ਨੂੰ ਬਣੇ ਬਣਾਏ ਘਰ, ਜ਼ਮੀਨਾਂ ਛੱਡ ਕੇ ਆਪਦਾ ਘਰ ਉਜਾੜਿਆ।
ਹਾਂ ਹਾਂ, ਘਰ ਸਾਰੇ ਛੱਡਤੇ ਆ।
1947 ਦੇ ਵਿੱਚ ਪੰਜਾਬ ਦੇ ਵਿੱਚ ਕਿੰਨਾ ਕਤਲੇਆਮ ਹੋਇਆ, ਭਾਵੇਂ ਉਹ ਚੜ੍ਹਦਾ ਸੀ ਭਾਵੇਂ ਉਹ ਲਹਿੰਦਾ ਸੀਗਾ। ਆ ਦੋਨਾਂ ਨੇ ਸੰਤਾਪ ਹੰਢਾਇਆ। ਉਸ ਸਮੇਂ ਦੇ ਜਿਹੜੇ ਗਵਾਹ ਨੇ, ਉਸ ਸਮੇਂ ਬਾਪੂ ਦੀ ਉਮਰ 16 ਸਾਲ ਦੀ ਸੀ। ਅੱਜ ਬਾਪੂ ਪੋਤਰਿਆਂ ਵਾਲਾ, ਪੋਤਰਿਆਂ ਦਾ ਕਿ ਛੱਡੋ, ਪੜਪੋਤਰਿਆਂ ਵਾਲਾ ਹੀ ਹੈ। ਆ ਜਿਹੜੇ ਇਹ ਬਾਈ ਨੇ ਜਾਂ ਪਿੱਛੇ ਬਾਈ ਨੇ, ਇਹ ਤੁਹਾਡਾ ਇਹ ਪੜੋਤਾ ਹੈ, ਇਹ ਪੋਤਾ ਹੈ, ਇਹਨਾਂ ਦੇ ਫਾਦਰ ਸਾਹਿਬ ਅਜੇ ਮਿਸ ਨੇ ਇਹਦੇ ਚੋਂ, ਠੀਕ ਹੈ, ਇਹ ਦਾਦਾ ਨੇ, ਸਿੱਧਾ ਹਿਸਾਬ ਦੱਸਾਂ ਮੋਟੇ ਤੇ।
ਨਹੀਂ, ਪੜੋਤਾ ਜੀ ਇਹ ਮੇਰਾ ਨਹੀਂ, ਇਹ ਵੀ
ਬਾਪੂ ਹੁਣ ਕਿੰਨੀ ਉਮਰ ਹੋ ਗਈ ਤੁਹਾਡੀ?
ਹੁਣ ਮੇਰੀ 93 ਹੋ ਗਈ, ਤਿੰਨਾਂ ਤੇ 90। ਆਹ ਮੱਘਰ ਨੂੰ, ਮੱਘਰ ਦਾ ਜਨਮ ਹੈ ਮੇਰਾ।
ਤੇ ਬਾਪੂ ਜਿਹੜਾ ਫਿਰ ਜਦੋਂ ਆਪਾਂ ਕਹੀਏ ਰੌਲੇ ਵਾਲੇ ਸਾਲ ਆ ਸੀਗਾ ਜਦੋਂ ਹਨਾ ਵੰਡਿਆ ਗਿਆ ਇੰਡੀਆ, ਤੇ ਉਦੋਂ ਸੁਰਤ ਸੀ ਪੂਰੀ?
ਹੂੰ ਹੂੰ ਹਾਂ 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 ਜੀ, ਉਦੋਂ ਪੂਰੀ ਸੁਰਤ ਸੀ। ਮੈਂ ਤੈਨੂੰ ਦੱਸਦਾ ਵੀ ਉਦੋਂ ਇਹ ਰੌਲਾ ਪੈਂਦਾ 7 ਭਾਦੋਂ ਦਾ ਲੱਗਦਾ ਰਾਮਪੁਰਾ ਮੰਡੀ। 7 ਭਾਦੋਂ ਨੂੰ ਗੱਡੀ ਨਾ ਫਿਰੋਜ਼ਪੁਰ ਕੱਟ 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 ਕਰਕੇ ਉਹਨਾਂ ਨੇ ਮੁਸਲਿਆਂ ਨੇ ਤੋੜਤੀ।
ਅੱਛਾ, ਜਿਹੜੀ ਪਹਿਲੀ ਗੱਡੀ ਉਹਨਾਂ ਨੇ ਤੋਰੀ ਸੀ
ਕਿਸੇ, ਹਾਂ, ਕਿਸੇ ਦਾ ਮੰਮਾ ਵੜਤਾ ਬੁੜੀ ਦਾ, ਕਿਹਦਾ ਜਵਾਕ ਦੇ ਲੱਤ ਵੜਤੀ, ਕਿਹਦਾ ਐਂ ਕਰਤਾ। ਉਹਨਾਂ ਨੇ ਫਿਰੋਜ਼ਪੁਰ ਜਦੋਂ ਗੱਡੀ ਤੋਰਤੀ ਤੇ ਉਧਰੋਂ ਮੰਡੀ ਲੱਗੀ ਸੀ ਰਾਮਪੁਰੇ ਦੀ। ਇੱਥੋਂ ਕੋਈ ਇਕੱਠੇ ਬੱਚੇ ਜਿਹੜੇ ਲੈ ਕੇ ਗਏ ਸੀ, ਉਦੋਂ ਮੱਝਾਂ ਤਾਂ ਹੁੰਦੀਆਂ ਸੀ ਘੱਟ। ਉੱਥੋਂ ਜਿਹੜੇ ਮੁਸਲਮਾਨ ਵੀ ਸੀਗੇ ਲੈ ਕੇ ਗਏ, ਮੁਸਲਮਾਨ ਜਿਹੜੇ ਲੈ ਕੇ ਗਏ ਸੀ ਮੱਝਾਂ, ਉਹਨਾਂ ਨੂੰ ਆਖਿਆ ਬਾਈ ਗੱਲ ਸੁਣ ਤੂੰ ਭਰਾਵਾ, ਜਿਹੜਾ ਤੇਰਾ ਵਿਕ ਗਿਆ ਤਾਂ ਵਿਕ ਗਿਆ, ਨਹੀਂ ਤੂੰ ਇਹਨੂੰ ਨਾ ਇੱਥੇ ਇਹਦਾ ਰੱਸਾ ਲਾ ਦੇ, ਤੂੰ ਪਿੰਡ ਜਾਣ ਦੀ ਕੋਸ਼ਿਸ਼ ਕਰ। ਅੱਜ ਤੋਂ ਕਤਲੇਆਮ ਚੱਲ ਪਿਆ ਸ਼ੁਰੂ, ਕੱਟ ਵਾਢੀ ਹੋਰ ਚੱਲ ਪਈ, ਠੀਕ ਹੈ, ਤੂੰ ਪਿੰਡ ਜਾਣ ਦੀ ਕੋਸ਼ਿਸ਼ ਕਰ, ਇਹ ਨਾ ਹੋਵੇ ਤੂੰ ਰਾਹ 'ਚ ਹੀ ਮਾਰਿਆ ਜਾਵੇਂ। ਉਹਨੇ ਰੱਸਾ ਉੱਥੇ ਹੀ ਲਾਤਾ, ਠੀਕ ਹੈ। 7 ਭਾਦੋਂ ਨਹੀਂ ਲੱਗਿਆ ਬੱਦਲ ਪੈਣ, ਪਹਿਲਾਂ ਪਿਆ ਨਹੀਂ, ਫਿਰ ਦੋ ਵਾਰਾਂ ਵੀ ਪੈ ਜੇ ਬੱਦਲਾਂ, ਤਿੰਨਾਂ ਵਾਰਾਂ ਵੀ ਪੈ ਜੇ, ਹਾਂ ਦਿਨ ਚ ਪੈਣ ਦਿੰਦਾ।
ਦਿਨ ਚ।
ਤੇ ਬਸ ਫਿਰ ਉਦੋਂ ਫਿਰ ਮੁਸਲਮਾਨਾਂ ਨੂੰ ਸਾਰਿਆਂ ਨੂੰ ਕਟਾ ਵਾਢੀ ਉਧਰੋਂ ਦਾ ਹੋਰ ਸੀ, ਇੱਥੇ ਵੀ ਕਰਨ ਲੱਗ ਗਏ। ਆਪਣੇ ਪਿੰਡ ਵੀ ਇੱਥੇ ਮਹਿਤਾ ਆਪਣੇ ਕੋਲੇ, ਪਹਿਲਾਂ ਉਹਨਾਂ ਨੇ ਉੱਥੋਂ ਕਰੀ ਗੱਲ, ਉਹਨਾਂ ਨੇ 13-20 ਬੰਦਾ ਮੁਸਲਮਾਨਾਂ ਇਕੱਠਾ ਕਰ ਲਿਆ ਵੀ ਤੁਹਾਨੂੰ ਪਾਕਿਸਤਾਨ ਛੱਡ ਕੇ ਆਵਾਂਗੇ।
ਇੱਕ ਮਿੰਟ ਬਾਪੂ ਦੀ ਗੱਲ ਵਿੱਚ ਆ, ਪਹਿਲਾਂ ਨਾ ਜਿਹੜੀ ਗਿਣਤੀ ਹੁੰਦੀ ਸੀ ਉਹ 20 ਚ ਹੁੰਦੀ ਸੀ, ਮਤਲਬ 20 ਬੰਦੇ ਗਿਣ ਕੇ ਫਿਰ ਇੱਕ ਬਣ ਗਿਆ, ਫਿਰ 20 ਬੰਦੇ ਗਿਣ ਕੇ ਦੋ, 13 20, ਮਤਲਬ ਕਿ 260 ਬੰਦੇ ਉਹਨਾਂ ਨੇ ਇਕੱਠੇ ਕਰ ਲਏ। ਹਾਂਜੀ।
ਹਾਂਜੀ, ਉਹ 13-20 ਬੰਦਾ ਉਹਨਾਂ ਨੇ ਇਕੱਠਾ ਕਰਿਆ ਗੱਡੀ ਦਾ। ਮੈਂ ਆ ਜਾ ਕੇ ਸਾਡੇ ਸ਼ੇਰਗੜ੍ਹ ਦਾ ਸਟੇਸ਼ਨ ਆ ਨੇੜੇ, ਉਦੋਂ ਸਾਡਾ ਸਟੇਸ਼ਨ ਹੈ ਹੀ ਨਹੀਂ ਸੀ। ਸ਼ੇਰਗੜ੍ਹ ਦੇ ਸਟੇਸ਼ਨ 'ਤੇ ਜਾ ਕੇ ਉਹਨਾਂ ਨੇ ਉਹਨਾਂ ਦੀ ਡੰਡੀ ਮੁਰਕੀ ਜਿਹੜੀ ਸੀ ਲੈ ਲਈ, ਹੁਣ ਉਹਨਾਂ ਕੋਲੇ ਵਿਚਾਰਿਆਂ ਕੋਲੇ ਕਿਹੜੇ ਲੋੜ ਸੀ ਉਹਦੇ ਆਖਣ ਨੂੰ, ਤੇ ਲੈ ਕੇ ਤੇ ਉੱਥੇ ਗੱਡੀ ਚੜ੍ਹਾ ਲਏ। ਬਾਬੂ ਨਾਲ ਕਰ ਲਈ ਗੱਲ ਸਾਰੀ, ਡਰਾਈਵਰ ਨਾਲ ਕਰ ਲਈ ਗੱਲ ਵੀ ਗਹਿਰੀ ਦੇ ਤੁਸੀਂ ਨਾ ਬਰਾਬਰ ਜਾ ਕੇ ਗੱਡੀ ਰੋਕ ਦਿਓ, ਜਿੱਥੇ ਸਾਡਾ ਹੁਣ ਸਟੇਸ਼ਨ ਹੈ ਉਦੋਂ ਅਗਲੇ ਪਾਸੇ ਜਿੱਥੇ ਇੰਜਣ ਖੜ੍ਹਦਾ ਉਦੋਂ ਮਾੜਾ ਗਾਹਾਂ ਉੱਥੇ ਟਿੱਬੀ ਹੈ ਉੱਚੀ, ਉੱਥੇ ਗੱਡੀ ਟਿੱਬੀ 'ਤੇ ਰੋਕਤੀ ਉਹਨਾਂ ਨੇ। ਇੱਕ ਕੋਲ ਟ੍ਰੇਨ ਜੀ ਸੀਗੀ ਆ ਜਿਹੜੀ ਹੁੰਦੀ ਹੈ ਟ੍ਰੇਨਿੰਗਾਂ ਦੀ, ਉਹ ਚਲਾਉਂਦਾ ਸੀਗਾ।
ਸਟੇਟ ਗਨ ਜੀ,
ਉਹ ਇੱਕ ਮੂਨ ਵੀ ਸਾਈਡ 'ਚ ਆ ਗਈ, ਮਰੀ ਪਈ। ਤੜਕੇ ਅਸੀਂ ਗਏ ਇੱਥੇ ਮਾਲ ਲੈ ਕੇ ਉਹਨੂੰ ਦੇਖੀ ਤੇ ਉਹਨਾਂ ਨੇ ਕੀ ਕਰਿਆ, ਬਸ ਉੱਥੇ ਲਗਾੜੇ ਸੀਗੇ ਲਗਾਏ ਤੇ ਉਹ ਲਗਾੜਿਆਂ ਨੂੰ ਕੱਢ ਕੇ ਬਸ ਮਾਰੀ ਗਏ, ਕੱਢ ਕੇ ਮਾਰੀ ਗਏ ਸਾਰੇ। ਉਹ ਟ੍ਰੇਨ ਜੀ ਚਲਾਈ ਗਏ ਵੀ ਡਰਨਗੇ, ਅਸਲਾ ਵੀ ਚੱਲਦਾ ਭਾਈ ਮਾਰ ਨਾ ਦੇਣ। ਤੇ 13 ਵੀਹਾਂ 13 ਵੀਹਾਂ ਬੰਦਾ ਐਂ ਮਾਰਤਾ, ਐਂ ਪਿਆ। ਤੜਕੇ ਅਸੀਂ ਪਸ਼ੂ ਲੈ ਕੇ ਗਏ, ਐਂ ਲਾਸ਼ਾਂ ਕਿਹੜਾ ਪੱਟ ਕੇ ਹੋਰ ਨਹੀਂ ਬਾਹਰ 10 ਕਰਮਾਂ ਟੋਆ ਤੇ ਬਸ ਫੜੀ ਲੱਤ ਵਿੱਚ, ਫੜੀ ਲੱਤ ਵਿੱਚ ਸਾਰਾ ਸਿੱਟਤਾ। ਸਾਡੇ ਪਿੰਡ 'ਚ ਐਵੇਂ ਜ਼ਿਕਰ ਜਿਹੜੇ ਸੀਗੇ ਕੋਈ ਇੱਥੋਂ ਘਰਾਂ ਸੀਗੇ ਮੁਸਲਮਾਨ, ਸਾਡੇ ਝੋਰ ਸੀ ਵਿਚਾਰਾ, ਜਿਹੜੀ ਗੱਲ ਦੱਸਾਂ ਕੋਲੇ ਦੇਖਣ ਦੀ ਗੱਲ, ਆਪਣਾ ਰਾਜੀ ਝੋਰ ਤੇ ਕਾਲੂ ਝੋਰ, ਦੋ ਉਹਨਾਂ ਦੇ ਮੁੰਡੇ, ਚਾਰੇ ਚਾਰੇ ਸਾਡੇ ਉਧਰਲੇ ਲਗਾਰਿਆਂ ਨੇ। ਇੱਕ ਤਾਂ ਮਨ ਭੁੱਲਰ ਸੀ, ਉਹਦਾ ਮੁੰਡਾ ਸੀਗਾ, ਉਹ ਮਗਰ ਆਇਆ ਸੀ ਬੁੜੀ ਦੇ, ਇੱਕ ਗੁਰਵੰਤ, ਦੋ ਕੁ ਹੋਰ ਸੀਗੇ, ਤਿੰਨ ਕੁ ਇੱਥੇ ਲਿਆ ਕੇ ਖਲਿਆ, ਇੱਥੇ ਆ ਕੇ ਬਹਿ ਗਏ ਵੀ ਚਲੋ ਤੁਹਾਨੂੰ ਛੱਡ ਕੇ ਆ ਜੇ। ਉਹ ਆਂਹਦੇ ਵੀ ਗੱਲ ਸੁਣੋ, ਅਸੀਂ ਬਾਈ ਮਾੜੀ ਜੀ ਮੈਂ ਹਜ਼ਾਰੇ ਨਾਲ ਗੱਲ ਕਰਨੀ ਹੈ। ਉਹ ਵੱਡੇ ਬੁੜੇ ਹੁੰਦੇ ਸੀ ਵੀ ਮਾੜੀ ਜਿਹੀ ਗੱਲ ਮੰਨਦੇ ਸੀ ਉਹਨਾਂ ਦੀ। ਇੱਥੇ ਘਰ ਨਾਲ ਹੀ ਸੀ ਉਹਦੇ ਆਵਾ, ਹਾਂ ਹਜ਼ਾਰੇ ਕਾ ਇੱਥੇ ਸੀ।
ਹਜ਼ਾਰੇ ਦਾ ਘਰ।
ਉਹ ਜੀ ਭਾਈ ਹੌਲੀ ਹੌਲੀ ਵਿਚਾਰਾ ਤੁਰਿਆ ਗਿਆ, ਕਿ ਹੁਣ ਪਤਾ ਵੀ ਉੱਥੇ ਜਾ ਕੇ ਤਾਂ ਮਾਰ ਦੇਣਾ, ਕਿੱਥੇ ਤੁਰੀਦਾ। ਉਹ ਹਜ਼ਾਰੇ ਕੋਲੇ ਗਿਆ, ਹਜ਼ਾਰੇ ਨੇ ਕੋਈ ਹਾਂ ਨਾ ਕਰੀ। ਬਸ ਬਸ ਜਦੋਂ ਹਾਂ ਨਾ ਕਰੀ ਫਿਰ ਦੱਸ ਕਿੱਥੇ ਮੁੜੀਦਾ। ਫਿਰ ਤਾਂ ਉਹ ਵਿਚਾਰਾ ਪੈਰ ਘੜੀਸ ਕੀ ਤੁਰੇ। ਇੱਥੇ ਮੇਰੇ ਸਾਹਮਣੇ ਇੱਥੇ ਮਾਰਿਆ ਗੰਡਾਸਾ, ਧਾਰ ਪਵੇ ਲਹੂ ਦੀ, ਬੱਲੇ ਪੱਟੀ ਭੈਣ ਤੈਨੂੰ ਪਾਕਿਸਤਾਨ ਛੱਡ ਕੇ ਅਜੇ। ਬਸ ਕਾਹਦੀ ਪੱਟੀ, ਉੱਥੇ ਨਿਆਈ ਚ ਲਿਆ ਕੇ ਮਾਰਤੇ ਚੱਕ ਤੇ। ਇਵੇਂ ਜਿਹਾ ਉਧਰ ਘੁਮਿਆਰ ਸੀਗੇ, ਆਪਣਾ ਦਮਨ ਘੁਮਿਆਰ, ਉਹਦਾ ਪਿਓ ਸੀ ਇਮਰਾ, ਉਹਦੀ ਮਾਂ ਸੀ ਰਾਣੀ, ਤਿੰਨੇ ਉਹ ਸਾਡੇ ਮਿੱਡਾ ਮੈਂਬਰ ਹੁੰਦਾ ਸੀ ਉਧਰ। ਉਹਨੇ ਲਿਆ ਕੇ ਬੀਹੀ ਚ ਆਇਆ, ਇੱਕ ਮੇਰੇ ਤਾਏ ਦਾ ਮੁੰਡਾ ਮੇਰੇ ਮਗਰ ਤੇ ਮੈਂ ਮੂਹਰੇ, ਅਸੀਂ ਜਾਜੇ ਆਏ ਛੱਪੜ ਕੰਨੀ ਨੂੰ। ਉੱਥੇ ਉਹਨਾਂ ਨੇ ਘਰੋਂ ਖਿੱਚ ਕੇ ਇੱਕ ਨੂੰ ਉਹਨੂੰ ਆਪਣਾ ਤੇ ਉਹ ਲਈ ਆਉਂਦਾ, ਲਿਆ ਕੇ ਜਦੋਂ ਬੀਹੀ ਚ ਉਹਨੇ ਐਂ ਕਰਕੇ ਤੇ ਮਾਰੀ ਐਂ, ਤੇ ਉਹ ਗੁਰਨਾਮ ਤਾਂ ਮੇਰੇ ਤਾਏ ਦਾ ਮੁੰਡਾ ਪਿੱਛੇ ਭੱਜਿਆ, ਲੈ ਭੱਜਿਆ ਭੱਜਿਆ ਬਚਣਾ ਤਾਂ ਭੱਜਿਆ ਬਚਣਾ ਤਾਂ। ਜੇ ਮੈਂ ਦੇਖਿਆ ਉਹਦਾ ਖਾਨੀ ਬਾਹਰ ਆ ਗਿਆ ਉਰੇ, ਭਾਈ ਮੈਂ ਵੀ ਮੁੜਿਆ ਆ। ਉਹਨੇ ਤਿੰਨੇ ਹੀ ਉੱਥੇ ਵੱਢ ਕੇ ਤੇ ਉਹਨਾਂ ਦੀ ਆਵੀ ਸੀ ਪਹਿਲੇ ਪਾਸੇ, ਠੀਕ ਹੈ, ਆਵੀ ਦੇ ਵਿੱਚ ਸਿੱਟ ਕੇ ਤੇ ਮਿੱਟੀ ਪਾਤੀ। ਲੈ ਬੋਲ, ਇਹੋ ਜਿਹੇ ਹਾਲ ਪੈਂਦੇ। ਉੱਥੇ ਨਿਆਈ 'ਚ ਲੈ ਜਾਂਦੇ ਸੀ, ਨਿਆਈ 'ਚ ਵੱਢ ਕੇ ਚੱਲ ਮੇਰੇ ਭਾਈ ਉੱਥੇ ਦੱਬ ਦਿੰਦੇ ਸੀ।
ਤੇ ਜਿਹੜੀਆਂ ਉਹਨਾਂ ਦਾ ਔਰਤਾਂ ਸੀਗੀਆਂ, ਬੁੜੀਆਂ ਦਾ, ਉਹਨਾਂ ਦਾ ਕੀ?
ਨਾਲ ਹੀ ਔਰਤਾਂ ਚੱਲਦੀਆਂ ਸੀ, ਸਭ ਇਕੱਠੀਆਂ ਹੀ, ਸਭ ਇਕੱਠੀਆਂ ਹੀ ਚੱਲਦੀਆਂ ਸੀ।
ਸਭ ਮਾਰਤੀਆਂ ਬਾਈ, ਉਹਨਾਂ ਦਾ ਸਿਉਣਾ ਸੱਪਾ ਲਹਾ ਕੇ ਇਹਨਾਂ ਨੇ ਰੱਖ ਲਿਆ।
ਬਸ ਇੱਧਰੋਂ ਥੋੜ੍ਹਾ ਜਿਹਾ ਇੱਥੇ ਕੁਝ ਕੱਟ ਰਹੇ ਸੀ, ਇੱਧਰ ਬੀਗੜ ਕੰਨੀ ਨੂੰ ਜਾਂਦੇ ਹੁੰਦੇ ਸੀ ਵੀ ਉੱਥੇ ਬੀਗੜ ਚਲੋ ਉੱਧਰ ਸੀਗੇ ਮੁਸਲਮਾਨ ਬਾਹਲੇ, ਉਹ ਕੁਛ ਉਹ ਇਕੱਠੇ ਹੋ ਕੇ ਪਾਕਿਸਤਾਨ ਕੰਨੀ ਸੀ।
ਜਿਹੜਾ ਮਹਿਤੇ ਵਾਲਾ ਸ਼ਾਹ ਸੀ ਨਾ।
ਇੱਥੇ ਹੈਗਾ ਜਗ੍ਹਾ ਜਗੇ, ਉਹਨਾਂ ਨੇ ਦੋ ਚਾਰ ਬੰਦੇ ਵੀ ਮਾਰੇ ਹਾਂ ਮੁਸਲਮਾਨਾਂ ਨੇ।
ਮੁਸਲਮਾਨਾਂ ਨੇ।
ਉਹਨਾਂ ਨੇ ਕੀ ਕਰਿਆ ਨਾ, ਉੱਥੇ ਜਿਵੇਂ ਉੱਥੇ ਹੋਵੇ, ਉੱਥੇ ਘੋੜੀ ਬੰਨ੍ਹ ਲਈ ਖੁੱਲਣੀ ਤੇ ਆਪ ਪਾਸੇ ਪਿਸਤੌਲ ਲੈ ਕੇ ਬਹਿ ਗਏ, ਜਿਵੇਂ ਇੱਧਰਲੇ ਪਾਸੇ ਬੈਠ ਕੇ ਬੈਠੇ ਹੋਣ, ਤੇ ਉਹ ਵੀ ਚਲੋ ਖੋਲ੍ਹ ਜੇ ਘੋੜੀ।
ਹੂੰ
ਹੂੰ
ਜਦੋਂ ਜਾ ਕੇ ਘੋੜੀ ਕੰਨੀ ਹੋਇਆ ਕਰਨ ਨਿਉਲ ਲੱਗਿਆ ਸੀ ਤੇ ਉਹ ਪਹਿਲੇ ਹੀ ਮਾਰਿਆ ਕਰਨ, ਉਹਨਾਂ ਨੇ ਤਿੰਨ ਚਾਰ ਬੰਦੇ ਮਾਰਤੇ ਸੀ।
ਹੂੰ
ਹੂੰ ਜਗ੍ਹਾ।
ਹਾਂ, ਤੇ ਐਂ ਬਾਹਲੇ ਥਾਈਂ ਮਾਰਦੇ ਸੀ, ਨਹੀਂ ਤਾਂ ਇਹਨਾਂ ਦੇ ਭੈਣ ਦੇ ਹਥਿਆਰ ਹੀ ਨਹੀਂ ਚੱਲੇ। ਜੇ ਸਹੀ ਪੁੱਛਦਾ, ਸਾਡੇ ਇੱਥੇ ਸਾਡੇ ਗਵਾਂਢ ਹੀ ਸੀ ਜਲਾਹੇ, ਸਾਡੇ ਖੇਤ ਦੇ ਵੀ ਗਵਾਂਢ ਸੀ, ਬਹੁਤ ਵਧੀਆ ਸੀ। ਕੋਈ ਵਿਚਾਰੇ ਜਮਾਂ ਨਾ ਲੜਦੇ ਨਾ ਬੋਲਦੇ। ਉਹ ਆਪਣਾ ਇੱਧਰ ਉਹ ਉੱਠ ਕੇ ਦੂਜਾ ਸਰਸੇ ਕੰਨੀ ਦੂਜਾ ਉਹ ਰੋੜੀ, ਉਹ ਜਿਹੜਾ ਰਿਸ਼ਤੇਦਾਰੀਆਂ ਸੀ ਉਹਨਾਂ ਦੀਆਂ, ਤੇ ਉਹ ਰੋੜੀ ਦੇ ਰਾਹ 'ਚ ਕਿਤੇ ਉਹਨਾਂ ਨੂੰ ਘੇਰ ਘੂਰ ਲਿਆ ਭਾਈ, ਤੇ ਉਹਦੇ ਕੋਲ ਸੀ ਪਿਸਤੌਲ, ਫੋਰਸ ਸੀਗਾ ਉਹ, ਹੈਂ ਖੁਸ਼ ਗਿਆ ਜਲਾਹਾ, ਤੇ ਉਹ ਕਦੇ ਚਲਾਉਣ ਲੱਗਾ ਮੇਰੇ ਸਾਹ ਦਾ, ਉਹ ਚੱਲਿਆ ਹੀ ਨਹੀਂ। ਬਸ ਉਹਨੇ ਦਾ ਮੁੜ ਕੇ ਸੋਟੀ ਫੜ ਲਈ, ਕੋਡਾ ਹੋ ਗਿਆ। ਬਸ ਇਹੋ ਜਿਹਾ ਨੌਜਵਾਨ ਬੰਦਾ, ਬਸ ਜਾਣੀ ਉਹ ਹਥਿਆਰ ਹੀ ਸੁੱਟ ਗਿਆ, ਬਸ ਖਤਮ ਹੋ ਗਿਆ। ਉਦੋਂ ਮੁੜ ਕੇ ਫਿਰ ਪਤਾ ਨਹੀਂ ਕਿਹੜੇ ਪਾਸੇ ਰਾਣੀਆਂ ਰੋਣੀਆਂ ਕਨੀ ਉੱਠ ਕੇ, ਕਿਹੜੇ ਪਾਸੇ ਉੱਠ ਕੇ, ਬਸ ਬਾਹਲੀ ਬੁਰੀ, ਬਾਹਲੀ ਬੁਰੀ ਹੋਈ ਬਾਹਲੀ।
ਕਿੰਨੇ ਕੁ ਪਿੰਡ 'ਚ ਘਰ ਸੀਗੇ ਮੁਸਲਮਾਨਾਂ ਦੇ ਤੁਹਾਡੇ?
ਮੁਸਲਮਾਨਾਂ ਦੇ ਘਰ ਬਹੁਤ ਸੀ ਜੀ, 200-250 ਘਰ ਸੀ, ਬਹੁਤ ਘਰ ਬਹੁਤ ਸੀ।
ਤੇ ਫਿਰ ਉਹਨਾਂ 'ਚੋਂ 200-250 'ਚੋਂ ਕਿੰਨੇ ਕੁ ਬੰਦੇ ਮਾਰੇ ਗਏ? ਤੇ ਸਾਰੇ ਸਾਰੇ ਮਾਰੇ ਗਏ?
ਥੋੜ੍ਹੇ ਹੀ ਮਾਰੇ ਗਏ ਬੰਦੇ ਹੀ, ਤਿੰਨ ਚਾਰ ਗਏ। ਇੱਕ ਤਾਂ ਤੇਲੀਆਂ ਦਾ ਬੰਦਾ ਗਿਆ ਪਾਕਿਸਤਾਨ 'ਚ, ਇੱਕ ਇੱਥੇ ਹਾਕਮ ਰਾਈ ਰਾਜਾਂ ਦਾ ਮੁੰਡਾ ਗਿਆ, ਠੀਕ ਹੈ, ਇੱਕ ਨਵਾਬ ਰਾਜਾਂ ਦਾ ਨਵਾਬ ਗਿਆ। ਇਹ ਇੱਕੇ ਸਾਡੇ ਜਿਹੜੇ ਜਲਾਹੇ ਹੁੰਦੇ ਸੀ, ਉਹ ਕੋਈ 15 ਬੰਦੇ ਸੀ। ਉਹਨਾਂ ਦੀ ਕੁੜੀ ਇੱਕ 16 ਕੁੜੀ ਸੀ, 16 ਗਈ ਹੈ ਉਧਰ, ਠੀਕ ਹੈ।
ਜ਼ਿਆਦਾਤਰ ਮਾਰਤੇ,
ਬਾਕੀ ਜ਼ਿਆਦਾਤਰ ਮਾਰੇ ਹੀ ਗਏ।
ਹਾਂ, ਬਸ
ਹਾਂ ਮਾਰਤੇ ਵਾਲੇ।
ਤੇ ਬਾਪੂ ਫਿਰ ਮਾਰਨ ਵਾਲੇ ਕਿੰਨੇ ਕੁ ਬੰਦੇ ਸੀਗੇ ਪਿੰਡ 'ਚ, ਕਿੰਨੇ ਬੰਦੇ ਮਾਰਨ ਵਾਲੇ ਸੀ?
ਪਿੰਡ ਕਿਹੜੇ ਕੀ ਯਾਰ, ਮਾੜਾ ਮੋਟਾ ਕੋਈ ਡੰਡੀ ਮੁਰਕੀ ਲੈ ਲਈ, ਬਸ ਊਂ ਵੀ ਮਾਰ ਦਿਓ ਬਸ ਉਹਦੇ ਆਖਣ।
ਨਹੀਂ, ਸਾਰਾ ਪਿੰਡ ਹੀ ਮਾਰਨ ਤੇ ਹੋ ਗਿਆ ਸੀ ਤੇ ਥੋੜੇ ਮੋਟੇ ਲੋਟੂ ਸੀਗੇ ਦੋ ਚਾਰ ਬੰਦੇ ਸੀ?
ਸਾਰਾ ਸਾਰਾ ਨਹੀਂ, ਨਹੀਂ ਸਾਰੇ 10-20 ਕੁ ਸੀ ਇੰਨੇ ਸਾਰੇ ਤਾਂ ਬੰਦੇ ਦਾ ਮੰਨਦੇ ਸੀ ਪਾਪ, ਬੰਦੇ ਦਾ ਪਾਪ ਵੀ ਉਦੋਂ ਮੰਨਦੇ ਸੀ, ਹੁਣ ਨਹੀਂ ਮੰਨਦਾ ਕੋਈ।
ਨਹੀਂ, ਮੈਂ ਜਿਹੜਾ ਹੈਗਾ ਮੈਂ ਪੁੱਛਦਾ ਸੀਗਾ ਵੀ ਜਦੋਂ ਮੰਨ ਲਓ ਇੰਨਾ ਚਿਰ ਤੁਹਾਡੇ ਨਾਲ ਹੀ ਤਾਂ ਰਹੇ ਉਹ, ਮੰਨ ਲਾ ਹਨਾ, ਮੰਨ ਲਾ ਇੱਟ ਵੱਟ ਦੇ ਵੀ ਸਾਂਝੇ ਸੀ, ਸਾਰੀਆਂ ਚੀਜ਼ਾਂ ਦੇ ਸਾਂਝੇ ਸੀ, ਤੇ ਫਿਰ ਇੰਨੇ ਛੇਤੀ ਕੀ ਬਦਲ ਗਿਆ ਇੰਨਾ ਵੀ ਇੱਕ?
ਹੂੰ ਹੂੰ ਹਾਂ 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 ਹਾਂ, ਬਦਲ ਕੇ ਗਿਆ ਬਸ ਜਦੋਂ ਤੈਨੂੰ ਦੱਸਿਆ ਵੀ ਉਹ ਉੱਥੇ ਗੱਡੀ ਆ ਗਈ ਭਰ ਕੇ, ਕਟਾ ਵੱਢੀ ਕਰਕੇ, ਬਸ ਉਦੋਂ ਹੋ ਗਿਆ ਵੀ ਬਈ ਹਲ ਚੱਲਾ ਪੈ ਗਿਆ ਆਪਣੀ ਇਹ ਪਾਕਿਸਤਾਨ ਦੀ ਤੇ ਹਿੰਦੁਸਤਾਨ ਦੀ ਪੈ ਗਈ ਵੰਡ।
ਅੱਛਾ, ਜਦੋਂ ਉਹਨਾਂ
ਇਹ ਨਹੀਂ ਪਤਾ ਬਠਿੰਡੇ ਤੱਕ ਆਊ ਕਿ ਫਿਰੋਜ਼ਪੁਰ ਤੱਕ ਆਊ ਕਿ ਇੱਥੋਂ ਤੱਕ ਆਊਗੀ, ਵੰਡ ਪੈ ਗਈ। ਅੱਜ ਤੋਂ ਚੱਲ ਪਈ। ਉਧਰ ਵੀ ਪਾਕਿਸਤਾਨ 'ਚ ਵੀ ਲੋਕ ਮਾਰਨ ਲੱਗ ਗਏ ਸੀ। ਉਧਰ ਕਈ ਨਾ ਉਧਰੋਂ ਗੱਡੇ ਇੱਥੇ ਗੁਲਾਬੋ ਕੀ ਮੰਡੀ ਸਾਡੀ ਸਕੀਰੀ ਵਾਲੇ ਆਏ ਸੀ, ਉਹਨਾਂ ਦੇ ਭੈਣ ਦੇ ਨੇ ਬਲਦ ਮਾਰਤੇ ਮੁਸਲਮਾਨਾਂ ਨੇ। ਲੈ ਉਹਨਾਂ ਨੇ ਗੱਡੇ ਮਗਰ ਗੱਡਾ ਬੰਨ੍ਹ ਕੇ ਲਿਆਂਦਾ, ਉਹਨਾਂ ਨੇ ਕਿਹੜਾ ਕਸਰ ਛੱਡੀ ਆ ਕੋਈ?
ਅੱਛਾ, ਉਧਰੋਂ ਪਹਿਲਾਂ ਸ਼ੁਰੂ ਹੋਇਆ, ਫਿਰ ਇੱਧਰ ਆਇਆ।
ਹਾਂ, ਉਧਰ ਸ਼ੁਰੂ ਉੱਥੋਂ ਹੋਇਆ।
ਹਾਂ ਹਾਂ, ਉਹਨਾਂ ਨੇ ਕਰਿਆ।
ਤੇ ਮੰਨ ਲਓ ਜਿਨ੍ਹਾਂ ਨੇ ਮਾਰੇ ਬੰਦੇ, ਮੰਨ ਲਓ ਪਿੰਡਾਂ 'ਚ, ਉਹ ਥੋੜੇ ਜਿਹੇ ਉਹੀ ਬੰਦੇ ਸੀ ਜਿਹੜੇ ਲੋਟੂ ਟਾਈਪ ਜਿਹੇ ਸੀਗੇ, ਉਹਨਾਂ ਨੇ ਮਾਰੇ।
ਹਾਂ, ਉਹੀ ਬਸ ਉਹੀ ਕਿਸੇ ਨੇ ਜਾਂ ਕੁਛ ਚੱਲ 10-20 ਰੁਪਈਏ ਹੋਣੇ, ਕੁਛ ਕੋਈ ਡੰਡੀ ਮੁਰਕੀ, ਬਸ ਇਹੋ ਜਿਹਾ ਕੁਛ ਲੈ ਲੈਣਾ।
ਤੇ ਜਿਹਨੇ ਉਹ ਫਿਰ ਜਿਨ੍ਹਾਂ ਨੇ ਮਾਰੇ, ਫਿਰ ਉਹਨਾਂ ਦੇ ਗਾਂਹ ਔਲਾਦ ਲੂਦ ਕਿੱਦਾਂ ਦੀ ਨਿਕਲੀ?
ਬਹੁਤ ਵਿੱਚੇ ਹੀ ਤੁਰੇ ਫਿਰਦੇ ਆ, ਕਿਸੇ ਨੂੰ ਕੁਛ ਨਹੀਂ ਹੋਇਆ। ਕਿਹੜੇ ਆਪਣੇ ਦੇ ਯਾਰਾਂ ਨੂੰ ਕੋਈ ਆਦਾ ਟਾਈਮ ਨਾਲ ਤਾਂ ਮਰ ਗਿਆ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਕਿਸੇ ਨੂੰ ਹੋ ਗਿਆ।
ਅੱਛਾ,
ਸਾਡੇ ਇੱਕ ਇੱਧਰ ਹੈਗਾ ਸੀ ਸਾਡਾ ਮੁੰਡਾ, ਆਪਣਾ ਮੈਂਬਰ, ਆਪਣਾ ਸਰਪੰਚ ਵੀ ਰਿਹਾ ਉਹ। ਉਹਦਾ ਭਾਈ ਆਦਾ ਹੁੰਦਾ ਸੀ, ਉਹ ਆਦਾ ਵੀ ਮੇਰੀ ਨਾ ਬਹੁਤ ਭੈੜੀ ਗੱਲ ਮੇਰੇ ਚਿੱਤ ਚ ਆਉਂਦੀ ਹੈ। ਤੇ ਚੰਦ ਸਰਪੰਚ ਸੀਗਾ, ਉਹ ਲੰਬੜਦਾਰ ਸੀ, ਉਹਦਾ ਭਰਾ ਸੀ ਮੁਖਤਿਆਰ ਹੈਂ। ਉਹ ਖੇਤ ਉੱਥੇ ਵਾਹਣਾ 'ਚ ਇੱਕ ਹੁੰਦੇ ਸੀ ਉਦੋਂ, ਉੱਥੇ ਸੀਗਾ। ਅਖੇ ਉਹ ਮੁਖਤਿਆਰਿਆ ਹੋ, ਅਖੇ ਫਿਰ ਮੌਜੂ ਨਹੀਂ ਦੇਖਿਆ? ਮੌਜੂ ਸੀਗਾ ਘੁਮਿਆਰ ਰਾਣੀ, ਉਹ ਜਿਹੜਾ ਇਮਰੇ ਰਾਣੀ ਮਾਰੇ ਉਹਨਾਂ ਦਾ ਪੋਤਾ ਸੀ ਉਹ। ਅਖੇ ਮੁਖਤਿਆਰਾ ਦਾ ਮੈਂ ਆਖਿਆ ਕਿਤੇ ਵੀ ਕੋਈ ਰੋਟੀ ਰਾਟੀ ਲੈ ਕੇ ਆਇਆ ਹੋਊਗਾ। ਉਹ ਬੁੜੇ ਦੀ ਸਾਡੇ ਨਾਲ ਹੀ ਘਰ ਸੀ ਰੌਣਕ ਲੰਬੜਦਾਰ ਦਾ, ਇਹਦੀ ਰਫਲ ਸੀ, ਇਹਦੀ ਰਫਲ ਉਹਦੇ ਕੋਲੇ, ਚੰਦ ਕੋਲੇ। ਅਖੇ ਉਹ ਮੁਖਤਿਆਰਾ ਆਪਣਾ ਮੌਜੂ ਨਹੀਂ ਦੇਖਿਆ? ਅਖੇ ਮੌਜੂ ਆ ਹੈਗਾ ਇੱਕ ਚ। ਅਖੇ ਮਾਰੀ ਬੋਲ। ਉਹਨੇ ਭਾਈ ਬੋਲ ਮਾਰਿਆ ਕਿ ਮੌਜੂ ਬਾਹਰ ਆਈ। ਜਦੋਂ ਬਾਹਰ ਆਇਆ ਤੇ ਮਾਰੀ ਇੱਥੇ ਇੱਕ ਚਕਲਾ, ਤਾਂ ਉਹ ਆਂਹਦਾ ਉਹ ਮੇਰਾ ਚਿੱਤ ਐਡਾ ਭੈੜਾ ਹੋਇਆ ਵੀ ਤੂੰ ਕਿਉਂ ਆਖਿਆ ਵੀ ਇਹ ਹੈਗਾ, ਮੈਨੂੰ ਕੀ ਪਤਾ ਸੀ, ਮੈਂ ਤਾਂ ਆਖਿਆ ਰੋਟੀ ਰਾਟੀ ਲੈ ਕੇ ਆਇਆ ਉਹ। ਬਸ ਐਂ ਚੱਲਦਾ ਸੀ ਕੰਮ ਉਦੋਂ।
ਬਾਪੂ, ਵਿੱਚ ਬੁੜੀਆਂ ਰੱਖੀਆਂ ਵੀ ਉਦੋਂ ਹਨਾ?
ਰੱਖੀਆਂ, ਬਹੁਤ ਰੱਖੀਆਂ।
ਹਾਂ
ਜਿਹੜੇ ਆਪਣੇ ਦਰੀਬ ਬੈਲੀ ਸੀ, ਉਹਨੇ ਪਹਿਲਾਂ ਵਿਆਹ ਹੀ ਨਹੀਂ ਹੋਇਆ ਸੀ, ਉਹਨੇ ਲਿਆਂਦੀ ਉਦੋਂ ਸੀ।
ਹਾਂ ਹਾਂ।
ਠੀਕ ਹੈ।
ਨਹੀਂ
ਇੱਕੋ ਚੰਦ ਬੋਗੇ ਕੇ ਬਾਪੂ?
ਹਾਂ, ਉਹਨੇ ਵੀ ਲਿਆਂਦੀ ਸੀ।
ਅੱਛਾ ਅੱਛਾ।
ਮੰਨ ਲਾ ਫਿਰ ਬੰਦੇ ਮਾਰਤੇ, ਜਿਹੜੀਆਂ ਬੁੜੀਆਂ ਸੀ ਉਹ ਰੱਖ ਲਈਆਂ ਉਹਨਾਂ ਦੀਆਂ ਹੈਂ।
ਨਹੀਂ, ਉਹ ਸਾਰੀਆਂ ਨਹੀਂ ਬੁੜੀਆਂ, ਵਿੱਚ ਵਿੱਚ ਚਾਰ ਜਿਵੇਂ ਇਕੱਠ ਕਰਦੇ ਸੀਗੇ ਬੁੜੀਆਂ ਦੇ ਬੰਦਿਆਂ ਦੇ, ਤੇ ਉਦੋਂ ਆਖ ਦਿੰਦੇ ਸੀ ਜਿਵੇਂ ਵੀ ਜੇ ਕੋਈ ਭਾਈ ਬੁੜੀ ਰੱਖਣੀ ਹੈ ਤਾਂ ਤੂੰ ਰੱਖ ਲੈ, ਵੀ ਭਾਈ ਤੂੰ ਚੱਲਣਾ ਆ ਜਾ ਮੇਰੇ ਨਾਲ ਤੂੰ ਐਂ।
ਹੂੰ
ਫਿਰ ਉਹ ਐਂ ਲਿਆਉਂਦੇ ਸੀ ਉਦੋਂ ਬੁੜੀਆਂ ਵਿਆਹੇ ਵੂਹੇ ਘੱਟ ਸੀਗੇ,
ਹੂੰ ਹੂੰ ਹੂੰ।
ਹੂੰ
ਠੀਕ ਹੈ, ਇੰਨੇ ਨਹੀਂ ਵਿਆਹੇ ਸੀ।
ਮੰਨ ਲਾ ਫਿਰ ਠੀਕ ਆ ਵੀ ਉਹ ਟਾਈਮਾਂ ਦੇ ਜਿਹੜੀਆਂ ਜਦੋਂ ਉਹਨਾਂ ਨੂੰ ਪਤਾ ਸੀ ਬਚਣਾ ਤਾਂ ਹੈ ਨਹੀਂ, ਵੀ ਚਲੋ ਜਿਨ੍ਹਾਂ ਦੀ।
ਹਾਂ, ਵੀ ਆਪਾਂ ਨੂੰ ਮਾਰ ਦੇਣਗੇ ਤੇ ਆਪਾਂ ਇੱਥੇ ਜਾਂਦੇ ਹਾਂ, ਰੋਟੀ ਖਾਵਾਂਗੀਆਂ, ਹੋ ਕੀ ਹੈ।
ਚੱਲ ਜਾਵਾਂਗੇ ਤਾਂ
ਤੇ ਛੋਟੇ ਛੋਟੇ ਜਵਾਕ ਵੀ ਮਾਰੇ ਫਿਰ ਉਦੋਂ, ਜਿਵੇਂ ਛੋਟੇ ਸੀ ਤਿੰਨ ਤਿੰਨ ਚਾਰ ਚਾਰ।
ਸਾਰੇ ਚੱਕ ਤੇ
ਤੇ ਨਹੀਂ ਕਿਸੇ ਨੇ ਕਿਹਾ ਨਹੀਂ ਤੁਹਾਡੇ ਪਿੰਡੋਂ ਵੀ ਭਾਈ ਆਪਾਂ ਰੱਖ ਲੈਨੇ ਯਾਰ ਆਪਣੇ ਆਪਣੇ ਬੰਦੇ ਨੂੰ?
ਯਾਰ ਰੱਖਣ ਨੂੰ ਹੁਣ ਐ ਦੂਜਾ ਬੰਦਾ ਕੌਣ ਕਿਸੇ ਨੂੰ ਕਹਿੰਦਾ ਭਰਾਵਾ? ਨਾ ਨਾ, ਐਂ ਸੀ ਨਾ, ਉਹ ਕਾਲੂ ਐਂ ਗਿਆ ਸੀ ਨਾ ਹਜ਼ਾਰੇ ਕੋਲੇ ਵੀ ਹਜ਼ਾਰਾ ਆਖ ਦੂ ਇਹਦਾ ਪਾਣੀ ਭਰਦੇ ਨੇ। ਝਿਉਰ ਸਾਡੇ ਸੱਤਵੀਆਂ ਪੱਕੀ ਲਾਂ ਚੱਲਦੀ ਆ ਉੱਥੇ ਖੂਹ ਦੀ, ਉੱਥੇ ਭਰਦੇ ਹੁੰਦੇ ਸੀ ਪਾਣੀ, ਹੌਜ਼ ਭਰਦੇ ਹੈਂ, ਚੱਲਦੇ ਬਲਦਾਂ ਨਾਲ ਪਾਣੀ ਕੱਢਦੇ ਹੈਂ। ਤੇ ਉਹ ਜਿਹੜਾ ਵੀ ਆਖ ਦੇਣਗੇ ਵੀ ਹਜ਼ਾਰਾ ਆਖ ਦੂ ਇਹ ਪਾਣੀ ਇਹਦਾ ਭਰਦਾ ਆਪਣੇ, ਰੱਖ ਲਓ, ਪਾਣੀ ਭਰਦਾ।
ਵੀ ਚਲੋ ਰੱਖ ਲੋ।
ਹੁਣ ਹਾਂ ਹਾਂ ਕਾਹਨੂੰ ਕਰਦਾ ਉਦੋਂ ਮੇਰੇ ਸਾਹ ਜੀ ਉਦੋਂ ਹੁੰਦੀ ਇਹੋ ਜਿਹੀ ਹੈ।
ਉਹਨੇ ਵੀ ਹਾਂ ਨਾ ਕਰੀ ਉਹਨੂੰ।
ਤੇ ਜਦੋਂ ਪਰ ਪੁਲਿਸ ਜਿਹੜੀ ਸੀਗੀ ਉਹ ਉਹਨਾਂ ਨੇ ਨਹੀਂ ਪ੍ਰੋਟੈਕਸ਼ਨ ਕੀਤੀ ਮੰਨ ਲਓ?
ਨਾ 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 ਨਾ, ਪੁਲਿਸ ਪਾਲਸ ਤੱਕ ਉਦੋਂ ਦੇਖੀ ਨਹੀਂ ਕਿੱਥੇ ਹੁੰਦੀ ਸੀ।
ਅੱਛਾ, ਬਸ ਜ਼ੋਰ ਵਾਲੇ ਦਾ ਹੀ ਕੰਮ ਸੀ, ਜਿਹਦੇ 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 ਲੋਟ ਆਇਆ।
ਨਾ ਨਾ ਨਾ, ਪੁਲਿਸ ਤਾਂ ਐਂ ਨਹੀਂ ਦੇਖੀ ਵੀ ਕਿੱਥੇ ਰਹਿੰਦੀ ਹੈ, ਕਿੱਥੇ ਕਰਦੀ ਹੈ। ਪੁਲਿਸ ਦਾ ਤਾਂ ਕੋਈ ਇਖਤਿਆਰ ਹੀ ਨਹੀਂ ਹੋਇਆ। ਨਾ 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 ਨਾ, ਇਹ ਘੱਟ ਤੋਂ ਘੱਟ ਵੀ ਮਹੀਨੇ ਤੋਂ ਵੱਧ ਚੱਲਿਆ ਜੀ ਇਹ ਬੜਾ।
ਕਿੰਨੇ ਦਿਨ ਚੱਲਿਆ ਫਿਰ ਇਹ ਵੱਡੇ ਟੋਕੇ? ਮਹੀਨੇ ਤੋਂ ਵੱਧ।
ਇੱਥੇ ਨਾ ਇੱਕ ਗੱਡੀ ਭਰੀ ਫੁੱਲ ਸਮਾਨ ਦੀ, ਠੀਕ ਹੈ, ਖੰਡ, ਘਿਓ, ਠੀਕ ਹੈ, ਆਹ ਦੁਕਾਨ ਵਾਲਾ ਵੀ ਸਾਰਾ ਸਮਾਨ, ਸਿਗਰਟਾਂ ਥੱਲੇ ਤੇ ਸਾਰਾ ਕੁਛ। ਜਿਹੜਾ 150 ਡੱਬਾ ਹੁੰਦਾ ਕਿ 200 ਹੁੰਦਾ, ਭੁੱਚੋ ਮੰਡੀ ਨਾ ਉਹਨੇ ਇੱਥੇ ਇੰਜਣ ਲਾਤਾ, ਇੰਜਣ ਕੱਢ ਕੇ ਪਰੇ ਖੜਤਾ ਡਰਾਈਵਰ ਨੇ, ਆਦਾ ਵੀ ਲੁੱਟ ਲਓ ਬਸ ਸਾਰੀ 150 150 ਸਾਰੀ ਲੁੱਟ ਲਈ ਲੋਕਾਂ ਨੇ। ਉਹਨੇ ਜਾਣਾ ਸੀ ਗਾਹਾਂ, ਫਿਰੋਜ਼ਪੁਰ ਤੋਂ ਗਾਹਾਂ ਪਾਕਿਸਤਾਨ ਕਰਨੀ, ਦਿੱਲੀ ਕੰਨੀ ਆਈ ਸੀ ਤੇ ਇੱਥੇ ਬਸ ਲੁੱਟ ਲਈ ਲੋਕਾਂ ਨੇ ਸਾਰੀ ਬਸ।
ਬੰਦੇ ਮਾਰ ਤੇ ਸਮਾਨ ਲੁੱਟ ਲਿਆ ਇੱਕ ਤਰ੍ਹਾਂ ਦਾ।
ਨਾ ਬੰਦੇ ਉਹਦੇ ਹੈ ਹੀ ਨਹੀਂ ਸੀ, ਉਹਦੇ ਬੰਦੇ ਬਾਬੂ ਸੀਗਾ, ਗਾਰਡ ਸੀਗਾ, ਉਹਦਾ ਜਾਣੀ ਸੀ ਉਹਨਾਂ ਨੇ
ਬੰਦੇ ਦੀ ਇਕੱਲੀ ਗੱਡੀ।
ਅੱਛਾ, ਉਹ ਕਹਿੰਦਾ ਖਾਲੀ ਕਰਕੇ ਗਾਂਹ ਉਧਰੋਂ ਭਰ ਕੇ ਲਿਆ ਕਿਸੇ ਦੀ।
ਭਰ ਕੇ ਲਿਆਇਆ ਸੀ, ਜਾਣੇ ਸਮਾਨ ਜਾਣਾ ਸੀ।
ਤੇ ਉਧਰੋਂ ਜਿਹੜੀਆਂ ਹੈਗੀਆਂ, ਉਧਰੋਂ ਵੱਡੇ ਟੁੱਕਿਆਂ ਦੀਆਂ ਲਾਸ਼ਾਂ ਵੀ ਤੁਸੀਂ ਦੇਖੀਆਂ ਗੱਡੀਆਂ 'ਚ ਲੰਘਦੀਆਂ?
ਨਹੀਂ ਜੀ, ਉਹ ਤਾਂ ਉਹੀ ਬਸ ਇੱਕ ਗੱਡੀ ਆਈ ਆ, ਗਾਹਾਂ ਤੱਕ ਹੀ ਆਉਣਾ ਸੀ, ਫਿਰੋਜ਼ਪੁਰ ਤੋਂ ਪਿੱਛੇ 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 ਰਹੀ, ਉਹ ਗਾਹਾਂ ਨਹੀਂ ਆਈ।
ਉਹ ਤੋਂ ਬਾਅਦ ਚੱਲ ਪਿਆ ਕੰਮ।
ਹਾਂ, ਬਸ ਉਹ ਉਦੋਂ ਚੱਲ ਪਿਆ ਜਦੋਂ ਵੀ ਗੱਡੀ ਦੇਖ ਕੇ ਚੱਲ ਪਿਆ ਵੀ ਕਟਾ ਬਾਹਰੀ ਆ ਗਈ ਗੱਡੀ ਤੇ, ਬੱਚੇ ਵੀ ਵੜਤੇ, ਦੇਖ ਲਾ ਗਲ 'ਚ ਪਾਤੇ ਬੁੜੀਆਂ ਦੇ, ਹੈਂ, ਬੁੜੀਆਂ ਦੇ ਵੀ ਮੰਮੇ ਮੰਮੇ ਵੜਤੇ, ਜਾਨੇ ਕਟਾ ਵੱਢੀ ਕਰਤੀ ਜਮਾ ਜਾਨੋਂ ਕੋਈ ਮਾਰਿਆ ਨਹੀਂ ਤੇ।
ਬਸ ਉਹ ਗੱਡੀ ਦੇਖ ਕੇ ਚੱਲ ਪਿਆ ਸਰ। ਉਹਨਾਂ ਨੇ ਬੁਰਾ ਹਾਲ ਕਰਕੇ ਭੇਜਿਆ ਸੀ।
ਹਾਂ, ਬੁਰਾ ਹਾਲ ਕਿ ਆਪਣੇ ਤਾਂ ਊਂ ਮਾਰੇ ਵੜਤੇ, ਚੱਲ ਸਾਹ ਦਾ ਮੁੱਕ ਗਏ, ਪਰੇ ਸਿਆਪਾ ਮੁੱਕਿਆ, ਇੱਕ ਪਾਸਾ ਤਾਂ ਹੋ ਗਿਆ। ਉਹ ਜਿਹੜੀ ਕਟਾ ਵੱਢੀ ਕਰੀ ਉਹ ਮਾੜੀ ਗੱਲ ਕਰੀ ਨਾ ਭੈਣ ਚੋਦਾਂ ਨੇ।
ਨਹੀਂ ਐ ਮਤਲਬ ਮਾਰੇ ਕਿਸੇ ਨੇ, ਵੱਢੇ ਕੋਈ ਹੋਰ ਗਏ, ਫਿਰ ਸੰਤਾਪ ਕਿਸੇ ਨੂੰ ਹੰਢਾਉਣਾ ਪਿਆ ਕੰਮ।
ਇਹ ਵੀ ਹੈ ਬਸ, ਤੈਨੂੰ ਪਤਾ ਫਿਰ।
ਤੇ ਫਿਰ ਤੁਹਾਡਾ ਕੋਈ ਯਾਰ ਬੇਲੀ ਸੀਗਾ ਉਦੋਂ? 13 ਸਾਲ ਦੀ ਉਮਰ 'ਚ ਬਹੁਤ ਯਾਰ ਬਣ ਜਾਂਦੇ ਹੁੰਦੇ ਮੁਸਲਮਾਨਾਂ ਦੇ ਮੁੰਡੇ, ਯਾਰ ਹੋਣੇ ਉਹ ਟਾਈਮਾਂ 'ਚ।
ਨਹੀਂ, ਯਾਰ ਤਾਂ ਸੀਗੇ ਬੰਦੇ, ਪੰਜ ਚਾਰ ਬੰਦੇ ਰੱਖੇ ਸੀ ਲੋਕਾਂ ਨੇ।
ਉਹਨੇ ਉਹਨਾਂ 'ਚੋਂ ਫਿਰ ਮਾਰੇ ਗਏ ਤੇ ਉਹ ਚਲੇ ਗਏ ਉੱਧਰ।
ਨਹੀਂ, ਉਹ ਤਾਂ ਵਿੱਚ ਰੱਖ ਲਏ ਸੀ ਜਿਹੜੇ ਕੋਈ ਐਂ ਸੀ ਜਿਵੇਂ ਸਕੀਰੀ 'ਚ ਆਪਦਾ ਉਹਨਾਂ ਨੇ ਬੰਦਾ ਇੱਥੋਂ ਸਕੀਰੀ 'ਚ ਭੇਜਤਾ, ਉੱਥੋਂ ਬੰਦਾ ਆਪ ਲੈ ਲਿਆ, ਐਂ ਰੱਖ ਲਏ, ਬਟਾ ਬਟਾ ਸਾਟਾ ਕਰ ਲਿਆ। ਤੇ ਜਦੋਂ ਰੌਲਾ ਪਿਆ, ਰੌਲੇ ਤੋਂ ਬਾਅਦ ਜਾਣੀ ਹਟਿਆ ਰੌਲਾ, ਉਦੋਂ ਬਾਅਦ ਉਹ ਉੱਥੇ ਜਾ ਵੜਿਆ ਤੇ ਉਹ ਇੱਥੇ ਆ ਗਿਆ।
ਹਾਂ, ਇਹ ਵੀ ਸੀਗਾ ਜਦੋਂ ਮੰਨ ਲਓ ਜਦੋਂ ਰੌਲਾ ਹਟਿਆ, ਫਿਰ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਫਿਰ ਬੰਦੇ ਉਧਰੋਂ ਲੈਣ ਇੱਧਰੋਂ ਉਧਰ ਜਾਂਦੇ ਵੀ ਰਹੇ ਮਿਲਣ ਆਉਂਦੇ?
ਜਾਂਦੇ ਜੁੰਦੇ ਮਿਲਣ ਮੁਲਣ ਤਾਂ ਐਡੀ ਛੇਤੀ ਕੋਈ ਨਹੀਂ ਗਿਆ, ਨਾ ਨਾ, ਐਡੀ ਛੇਤੀ ਕੋਈ ਮਿਲਣ ਕਿਸੇ ਨਹੀਂ ਕੋਈ ਜਾਣ ਦਿੰਦਾ ਸੀ ਤੇ ਨਾ ਹੀ ਕੋਈ ਕਿਸੇ ਦੇ ਕੀ ਬਾਹਾਂ ਆਕੜੀਆਂ ਸੀ ਕਿਸੇ ਦਾ, ਕਿਹੜਾ ਮਿਲਣ ਨੂੰ ਉੱਥੇ ਗਾਹਾਂ ਭੈਣ ਦਾ।
ਮਾਸੀ ਦਾ ਪੁੱਤ ਸੀਗਾ। ਹਾਂ,
ਤੇ ਫਿਰ ਜਿਹੜੀਆਂ ਉਹਨਾਂ ਦੀ ਜ਼ਮੀਨਾਂ ਸੀਗੀਆਂ ਜਿਹੜੀਆਂ ਉਦੋਂ, ਤੇ ਫਿਰ ਉਹ ਫਿਰ
ਉਹ ਲਾਮ ਕਰਦੀਆਂ ਸੀ ਇੱਥੇ।
ਮਤਲਬ ਕਿ ਜਿਹੜੇ ਉਹ
ਹਾਂ, ਮਗਰੋਂ ਮਰੱਬਾਬੰਦੀ ਹੋਈ ਉਦੋਂ ਨਾ ਨਿਲਾਮ ਕਰਤੀ ਸੀ।
ਬਾਅਦ ਚ ਮਰੱਬਾ ਬੰਦੀ ਹੋਈ ਨਾ, ਖਾਤੇ 'ਚ ਪੈ ਗਈ।
ਇੱਥੇ ਸਾਡੇ ਪੰਡਤ ਸੀਗਾ, ਆਹ ਪੰਡਤ ਨੇ ਲੈ ਲਈ ਸੀ ਕੁਛ 15 16 20 ਵਿੱਘੇ।
ਖਾਤੇ 'ਚ ਪੈ ਗਈ।
ਨਿਲਾਮੀ ਹੋ ਗਈ ਉਹਨਾਂ ਦੀ।
ਹਾਂ, ਸਾਰੀ ਸਾਰੀ ਨਿਲਾਮ ਹੋ ਗਈ ਸੀ, ਬੜਾ ਟੋਟੀ ਸਾਰੀ ਬਣਤੀ ਸੀ ਜਾਨੀ।
ਫਿਰ ਕੀ ਸੋਚਦੇ ਹੋ ਫਿਰ ਉਹ ਦੇਸ਼ ਵੰਡੇ ਦਾ ਤੁਹਾਨੂੰ ਫਾਇਦਾ ਹੋਇਆ ਤਾਂ ਨੁਕਸਾਨ ਹੀ ਹੋਇਆ?
ਨੁਕਸਾਨ ਤਾਂ ਤੈਨੂੰ ਪਤਾ ਹੀ ਹੈ, ਜਿਹਨੂੰ ਦੇਖੋ ਕੋਈ ਉਹਨਾਂ ਦੀ ਕਿਸੇ ਨਾਲ ਲਾਗ ਨਹੀਂ ਸੀ, ਡਾਟ ਨਹੀਂ ਸੀ ਮੁਸਲਮਾਨ ਜਾਣੇ, ਕੋਈ ਚੰਗੇ ਭਲੇ ਵਧੀਆ ਆਪਣੇ ਨਾਲ ਮਿਲਤ ਬਾਲਣ ਵਾਲੇ ਸੀਗੇ। ਕੋਈ ਆਪਣੇ ਜਿਵੇਂ ਆਪਾਂ ਭੈਣ ਭਾਈ ਆਈ ਸੀ, ਕੋਈ ਕਿਸੇ ਨਾਲ ਭੋਰਾ ਨਹੀਂ ਲੜਦੇ ਸੀ। ਤੇ ਉਹਨਾਂ ਨੂੰ ਤੈਨੂੰ ਪਤਾ ਜਦੋਂ ਕੋਈ ਚੱਲ ਪਿਆ ਕੰਮ ਦੇਖ ਲਾ, ਉਹਨਾਂ ਨੂੰ ਮਾਰਨ ਲੱਗ ਗਏ। ਦੱਸੋ ਕੀ ਗੱਲ ਜਾਣੇ, ਦੱਸ।
ਮਤਲਬ ਕਿ ਫਿਰ ਉਹ ਗੱਲਾਂ ਯਾਦ ਕਰਕੇ ਹੁਣ ਉਹ ਕਦੇ ਅੱਖਾਂ ਅੱਗੇ ਆ ਜਾਂਦੀਆਂ ਵੀ ਯਾਰ ਬੜਾ ਉਦੋਂ।
ਯਾਦ ਤਾਂ ਫਿਰ ਆ ਜਾਂਦੀ ਆ ਵੀ ਐਵੇਂ ਤੇ ਵਿਚਾਰਿਆਂ ਨੇ ਕੁਛ ਕਰਿਆ ਨਹੀਂ, ਕਤਰਿਆ ਨਹੀਂ, ਘਰਾਂ ਤੋਂ ਕਰ ਕਰਕੇ ਵਿਚਾਰੇ ਮਾਰਤੇ। ਦੇਖ ਲੈ, ਲੈ ਕਿਤੇ ਉਹਨਾਂ ਦੇ ਘਰ ਗਏ, ਕਿਤੇ ਉਹਨਾਂ ਦੀਆਂ ਜ਼ਮੀਨਾਂ ਗਈਆਂ, ਕਿਤੇ ਕੁਛ ਗਿਆ।
ਸੋ ਇਹ ਸਨ ਬਾਪੂ ਨੇ ਜਿਹੜੀਆਂ ਗੱਲਾਂ ਦੱਸੀਆਂ ਜਿਹੜੀਆਂ, ਕਿਉਂਕਿ ਨਾ ਬਹੁਤ ਘੱਟ ਰਹਿ ਗਏ ਆ। ਲਗਭਗ ਬਾਪੂ ਦੀ ਉਮਰ 93 ਸਾਲ ਆ ਜਿਹੜਾ ਹਜੇ ਗੱਲਬਾਤ ਕਰਦਾ, ਨਹੀਂ ਤਾਂ ਲਗਭਗ ਇਹ ਆਖਰੀ ਪੀੜ੍ਹੀ ਆ ਜਿਨ੍ਹਾਂ ਨੇ ਜਿਹੜਾ ਹੈਗਾ ਆਪਾਂ ਕਹੀਏ ਸਾਡੇ ਤਾਂ ਭਾਵੇਂ ਦੇਸ਼ ਨੂੰ ਆਜ਼ਾਦੀ ਕਹਿੰਦੇ ਆ, ਸਾਡੇ ਵਾਲੇ ਪਾਸੇ ਤਾਂ ਜੇ ਰੌਲਾ ਹੀ ਕਹਿੰਦੇ ਵੀ ਰੌਲਾ ਜਦੋਂ ਪਿਆ ਸੀ 1947।
ਆਜ਼ਾਦੀ ਨਹੀਂ ਜੀ, ਬਰਬਾਦੀ ਵਾਲੀ ਗੱਲ ਹੀ ਹੋ ਗਈ ਜਾਣੇ। ਸਹੀ ਪੁੱਛਦੇ ਹੋ ਤਾਂ ਆਜ਼ਾਦੀ ਕਿਹੜੀ ਹੋਈ?
ਹਾਂ, ਰੌਲਾ ਬਰਬਾਦੀ ਸੀ ਕਿਉਂਕਿ ਲੋਕਾਂ ਨੂੰ ਬਣੇ ਬਣਾਏ ਘਰ ਜ਼ਮੀਨਾਂ ਛੱਡ ਕੇ ਆਪਦਾ ਘਰ ਉਜਾੜਿਆ
ਹਾਂ ਹਾਂ, ਘਰ ਸਾਰੇ ਛੱਡਤੇ ਆ।
ਬਿਲਕੁਲ ਜੀ ਬਿਲਕੁਲ।
ਹੈ ਨਾ।
ਹਾਂ, ਦੇਖ ਜੇ ਉਦੋਂ ਅੱਧੇ ਤਾਂ ਲੋਕ ਕੋਈ ਬੰਦੇ ਨੇ ਜ਼ਿਆਦਾ 10-20 ਤਾਂ ਬਿਨਾਂ ਵਿਆਹੇ ਸੀ, ਅਗਲਿਆਂ ਨੇ ਲਿਆ ਲਿਆ ਕੇ ਘਰੇ ਬਹਾ ਲਈਆਂ, ਰਾਣੀਆਂ ਬਣਾ ਲਈਆਂ, ਵਿਆਹੇ ਗਏ ਹੈਂ ਕਮਲਿਆ।
ਉਧਰ ਵੀ ਜਾੜ ਤੇ ਇੱਧਰ ਵੀ ਜਾੜ ਤੇ।
ਅਗਲੀ ਤੈਨੂੰ ਪਤਾ ਕੌਣ ਐਂ ਕਰਦੀ ਆ ਵੀ ਚਲੋ ਭਾਈ ਰੋਟੀ ਖਾਣੀ ਆ ਤਾਂ ਆਪਾਂ ਖਾ ਲਓ, ਹੋਰ ਕੀ ਹੈ।
ਸੋ ਉਹਨਾਂ ਸਮਿਆਂ ਦੀਆਂ ਜਿਹੜੀਆਂ ਗੱਲਾਂ ਬਾਪੂ ਨੇ ਜਿਹੜਾ ਉਹ ਸਮੇਂ ਆਪਦੇ ਜਿਹੜੀਆਂ ਚੀਜ਼ਾਂ ਦੇਖੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਇਹੋ ਜਿਹੀ ਵੰਡ ਜਿਹੜੀ ਹੈਗਾ ਦੁਬਾਰਾ ਨਾ ਹੋਵੇ, ਉਹੋ ਜਿਹੇ ਦਿਨ ਨਾ ਆਉਣ, ਕਿਉਂਕਿ ਜਿਹੜੇ ਸਮੇਂ ਉਹ ਹੰਢਾਏ ਆ, ਠੀਕ ਆ, ਤਾਂ ਉਹ ਮੈਨੂੰ ਲੱਗਦਾ ਉਹ ਜਿਨ੍ਹਾਂ ਨੇ ਦੇਖੇ ਆ ਜਾਂ ਸੁਣੇ ਵੀ ਹੋਣੇ ਆ ਉਹਨਾਂ ਦੇ ਵੀ ਰੌਂਗਟੇ ਖੜਾ ਕਰਨ ਵਾਲੇ ਆ।
ਜਾਂਦੇ ਵੀ ਯਾਰ ਵਾਹਣਾਂ ਦੇ ਵਿੱਚ ਹੀ ਜਾਂਦੇ ਹੁੰਦੇ ਸੀ ਐਂ ਗਾਹਾਂ ਮੁਸਲਮਾਨ ਵਿੱਚ ਵਾਹਣਾਂ 'ਚ ਵੀ ਮਾਰ ਦਿੰਦੇ ਸੀ, ਕੋਈ ਭਾਈ ਡਰ ਵੀ ਜਾਂਦੇ ਸੀ ਉਹਨਾਂ ਤੋਂ। ਐਂ ਪੈਣੀਆਂ ਪਹਿਲਾਂ ਵਰਖਾ ਨਹੀਂ ਪੈਂਦੀ ਸੀ, ਜਮਾਰਾਂ ਆਉਂਦੇ ਪਾਣੀ ਨੂੰ ਸੁੱਕ ਜਾਂਦੀਆਂ ਪੈਂਦੀਆਂ, ਫਿਰ ਮੁੜ ਕੇ ਉਹ ਓਡੀਆਂ ਓਡੀਆਂ ਹੋ ਗਈਆਂ, ਦੇਖ ਕੇ ਡਰ ਆਉਣ ਲੱਗ ਗਿਆ ਵਿੱਚ ਕਿਹੜਾ ਕਿਤੇ ਮੁਸਲਮਾਨ ਬੈਠੇ ਹੋਣ ਪੈਂਦਾ। ਫਿਰ ਤਾਂ ਬਾਂਹ ਤੋਂ ਹੀ ਵੱਢ ਲਿਆਉਂਦੇ ਕੱਖ, ਐਡੇ ਐਡੇ ਹੋ ਗਏ ਕੱਖ, ਲੱਕ ਲੱਕ।
ਇੰਨਾ ਮੀਂਹ ਪਿਆ।
ਤੇ ਹੋਰ ਮੀਂਹ ਪਿਆ ਉਦੋਂ ਅੱਧ ਅੱਧ ਅੱਸੂ ਜਾ ਕੇ ਹਟਿਆ।
ਅੱਧ ਅੱਸੂ ਦੇਖ ਲਾ ਕਿਹੜੇ ਦਿਨਾਂ।
ਭਾਦੋਂ ਦਾ ਪੈਣ ਲੱਗਿਆ ਹੈ।
ਹਾਂ, 7 ਭਾਦੋਂ ਨੂੰ ਪੈਣ ਲੱਗਿਆ ਤੇ ਅੱਧ ਅੱਸੂ ਹਟਿਆ।
ਇੱਕ ਮਹੀਨਾ ਮੀਂਹ ਪਈ ਗਿਆ। ਉਹ ਜਿੰਨਾ ਚਿਰ ਕਤਲੇਆਮ ਹੋਈ ਗਿਆ, ਓਨਾ ਚਿਰ ਮੀਂਹ ਪਈ ਗਿਆ।
ਹਾਂ, ਇੱਕ ਹਾਂ, ਬਸ ਪਈ ਗਿਆ, ਕਤਲੇਆਮ ਹੋ ਗਿਆ। ਤੇ ਪਹਿਲਾਂ ਉਦੋਂ ਜਾਣੇ ਮੀਂਹ ਘੱਟ ਪੈਂਦੇ ਸੀ, ਜੇ ਸਹੀ ਪੁੱਛਦਾ। ਇੱਧਰ ਸ਼ੇਰਗੜ੍ਹ ਨੂੰ ਜਾਂਦੇ, ਸਮੀਰ ਨੂੰ ਜਾਂਦੇ, ਕੋਈ ਰਾਹ ਨਹੀਂ ਪੈਂਦਾ, ਸਿੱਧੇ ਬਸ ਕਟਾਰ ਸਰੌਲੀ ਨੂੰ ਜਾਂਦੇ ਸਿੱਧੇ, ਬਿਨਾਂ ਪਾਈਆਂ ਹੀ ਜ਼ਮੀਨਾਂ ਪਈਆਂ ਹੁੰਦੀਆਂ, ਕਿਉਂ ਪਾਣੀ ਲੱਗਦਾ ਸੀ ਘੱਟ ਤੇ ਵਰਖਾ ਘੱਟ ਪੈਂਦੀ ਸੀ। ਕਈ ਵਾਰੀ ਤਾਂ ਹਲ ਹੁਲ ਚੌਆਂ ਸਲਾ ਕੇ ਬੀਜਦੇ, ਉਹ ਕਿੱਥੇ ਹੁੰਦੇ ਸੀ।